ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਆਪਾਂ ਪਹੁੰਚੇ ਹੋਏ ਹਾਂ ਪਿੰਡ ਬੈਂਸਾ। ਜਿਵੇਂ ਕਿ ਭਾਜੀ ਹੁਣਾਂ ਨੇ ਕਿਹਾ ਸੀ ਕਿ ਆਪਾਂ ਅੱਜ ਏਜੰਸੀ ਚੋਂ ਮੋਟਰਸਾਈਕਲ ਨਹੀਂ ਮਿਲਿਆ, ਕੱਲ੍ਹ ਨੂੰ ਜਾਂ ਪੈਸੇ ਲੈ ਜਾਓ ਜਾਂ ਮੋਟਰਸਾਈਕਲ ਲੈ ਜਾਓ। ਬੈਂਸਾ ਪਿੰਡ ਪਹੁੰਚ ਚੁੱਕੇ ਹਾਂ। ਭਾਜੀ ਹੁਣੀ ਬੈਠੇ ਨੇ ਨਾਲ ਆਪਣਾ ਜੰਪਾ ਭਾਜੀ ਮਿਆਣੀ ਤੋਂ ਬੈਠੇ ਨੇ, ਪਿੰਡ ਦੇ ਸੱਜਣ ਬੈਠੇ ਨੇ ਸਲੇਮਪੁਰ ਤੋਂ, ਠੀਕ ਹੈ ਜੀ।
ਸਲੇਮਪੁਰ ਸਲੇਮਪੁਰ।
ਤੇ ਭਾਜੀ ਹੁਣੀ ਜਿਹੜੇ ਹੈਗੇ ਆ ਸਾਨੂੰ ਮੋਟਰਸਾਈਕਲ ਦਾ ਸੱਠ ਹਜ਼ਾਰ ਰੁਪਏ ਦੇ ਰਹੇ ਨੇ, ਠੀਕ ਹੈ ਜੀ। ਮੋਟਰਸਾਈਕਲ ਦੀ ਥਾਂ ਤੇ ਦੇਤਾ, ਉਹਨਾਂ ਨੇ ਕਿਹਾ ਕਿ ਜਿਹੜਾ ਮਰਜ਼ੀ ਲੈ ਲਓ, ਠੀਕ ਹੈ ਜੀ।
ਤੁਹਾਡੀ ਮਰਜ਼ੀ ਹੈ, ਖੁਸ਼ੀ ਨਾਲ ਜਿਹੜਾ ਮਰਜ਼ੀ ਲਓ, ਜਿਹੜੀ
ਖੁਸ਼ੀ ਨਾਲ ਜਿਹੜਾ
ਤੇ ਇਹ ਸੱਠ ਹਜ਼ਾਰ ਰੁਪਏ ਆ ਜੀ ਬਾਈ ਜੀ।
ਮਰਜ਼ੀ।
ਆ ਲਓ।
ਧੰਨਵਾਦ ਕਰਦੇ ਹਾਂ ਆਪਾਂ ਬਾਈ ਹੁਣਾਂ ਦਾ, ਸੱਠ ਹਜ਼ਾਰ ਰੁਪਏ ਸਾਨੂੰ ਬਾਈ ਜੀ ਮੋਟਰਸਾਈਕਲ ਦੇ ਦੇ ਦਿੱਤੇ। ਅੱਜ ਤਰੀਕ ਹੈਗੀ ਆ ਗਿਆਰਾਂ, ਠੀਕ ਹੈ ਜੀ। ਸਾਰੇ ਬੰਦਿਆਂ ਦੇ ਵਿੱਚ ਹੈ, ਠੀਕ ਆ। ਬਾਕੀ ਜਿਹੜੇ ਬੰਦੇ ਕਹਿੰਦੇ ਸੀਗੇ ਸੀ ਕੁਝ ਵਿੱਚ ਗਲਤ ਆਨਸਰ ਸੀਗੇ ਸੀ ਜੁੜੇ ਹੋਏ, ਜਿਹੜੇ ਗਲਤ ਅਫਵਾਹ ਉਡਾ ਰਹੇ ਸੀਗੇ ਸੀ ਵੀ ਐਦਾਂ ਜਾਂ ਐਦਾਂ, ਕਈਆਂ ਨੇ ਕਿਹਾ ਜੀ ਤੁਹਾਨੂੰ ਮੋਟਰਸਾਈਕਲ ਨਹੀਂ ਦੇਣਾ ਐਦਾਂ ਉੱਦਾਂ। ਬਾਈ ਹੁਣਾਂ ਨੇ ਆਹ ਸਾਰੇ ਬੰਦੇ ਬੈਠੇ ਆ, ਇਹਨਾਂ ਦੇ ਸਾਹਮਣੇ ਸਾਨੂੰ ਜਿਹੜੇ ਸੱਠ ਹਜ਼ਾਰ ਰੁਪਏ ਦੇ ਦਿੱਤੇ ਆ, ਠੀਕ ਆ ਜੀ। ਮੋਟਰਸਾਈਕਲ ਜਿਹੜੇ ਹੈਗੇ ਅਲੱਗ-ਅਲੱਗ ਰੇਂਜ ਵਾਲੇ ਆ, ਬਾਈ ਹੁਣੀ ਕਹਿੰਦੇ ਕਿ ਤੁਸੀਂ ਜਿਹੜਾ ਮਰਜ਼ੀ ਲੈ ਲਿਓ। ਤੇ ਆਪਾਂ ਬਾਈ ਧੰਨਵਾਦ ਕਰਦੇ ਆ ਰਵੀ ਭਾਜੀ ਹੁਣਾਂ ਦਾ, ਆਮ ਬੰਦਿਆਂ ਦੀ ਜਨਤਾ ਦੀ ਵੀ ਸੇਵਾ ਕਰਦੇ ਆ ਬਾਈ, ਗਰੀਬ ਬੰਦਿਆਂ ਦਾ ਸਾਥ ਦਿੰਦੇ ਆ ਭਾਜੀ ਹੁਣੀ ਬਹੁਤ ਜ਼ਿਆਦਾ, ਠੀਕ ਆ। ਕੁਝ ਬੰਦੇ ਕਿਸੇ ਲਈ ਚੰਗੇ ਹੁੰਦੇ, ਕੁਝ ਬੰਦੇ ਕਿਸੇ ਲਈ ਮਾੜੇ ਹੁੰਦੇ ਆ। ਹਰ ਕੋਈ ਬੰਦਾ ਹਰ ਕਿਸੇ ਲਈ ਚੰਗਾ ਨਹੀਂ ਬਣ ਸਕਦਾ। ਮੈਂ ਵੀ ਹਰ ਕਿਸੇ ਲਈ ਚੰਗਾ ਨਹੀਂ ਆ, ਕੁਝ ਬੰਦਿਆਂ ਲਈ ਮਾੜਾ ਵੀ ਹੋਵਾਂਗਾ, ਕੁਝ ਲਈ ਚੰਗਾ ਹੋਵਾਂਗਾ। ਕਾਰਨ ਇਹ ਹੈਗਾ ਆ ਕਿ ਕਿਸੇ ਦੀ ਛਵੀ ਨੂੰ ਖਰਾਬ ਨਹੀਂ ਕਰਨਾ ਚਾਹੀਦਾ। ਵਿੱਚ ਬਹੁਤ ਗਲਤ ਕਮੈਂਟ ਮਤਲਬ ਇੱਥੇ ਪਾਸ ਹੋਏ ਸੀਗੇ ਸੀ, ਕੁਝ ਬੰਦਿਆਂ ਨੇ ਬਹੁਤ ਗਲਤ ਮਤਲਬ ਆਪਣੇ ਵਿਚਾਰ ਦੱਸੇ ਸੀਗੇ ਸੀ, ਪਰ ਬੰਦੇ ਨੂੰ ਮਿਲੇ ਤੇ ਪਤਾ ਲੱਗਦਾ ਆ ਜਦੋਂ ਆਪਾਂ ਕਿਸੇ ਦੇ ਨਾਲ ਬਹਿੰਦੇ ਆ ਉੱਠਦੇ ਆ। ਭਾਜੀ ਹੁਣੀ ਸ਼ੌਂਕੀ ਬੰਦੇ ਨੇ, ਵਧੀਆ ਬਾਜੀ ਕਰਾਈ ਆ। ਕੋਲੋਂ ਬਾਈ ਜੀ ਜ਼ਿਆਦਾ ਨਹੀਂ ਮੈਂ ਕਹਿੰਦਾ, ਪੰਜਾਹ ਸੱਠ ਹਜ਼ਾਰ ਰੁਪਈਆ ਕੋਲੋਂ ਲਾਇਆ ਹੋਊਗਾ, ਮੋਟਰਸਾਈਕਲ ਦਿੱਤਾ ਆ, ਠੀਕ ਹੈ ਜੀ। ਤੇ ਬਾਈ ਹੁਣਾਂ ਨੂੰ ਕਬੂਤਰਾਂ ਦਾ ਸ਼ੌਂਕ ਆ, ਦੁਬਾਰਾ ਫੇਰ ਬਾਜੀ ਕਰਾਉਣਗੇ। ਇਸ ਵਾਰ ਜਿਹੜੇ ਇਨਾਮ ਪਹਿਲੇ ਕਹਿੰਦੇ ਆਪਾਂ ਘੋਸ਼ਿਤ ਕਰ ਦਿਆਂਗੇ, ਕਿਉਂਕਿ ਬਾਈ ਹੁਣਾਂ ਨੂੰ ਜ਼ਿਆਦਾ ਡੀਪਲੀ ਜਾਣਕਾਰੀ ਨਹੀਂ ਸੀ ਕਬੂਤਰਾਂ ਬਾਰੇ ਵੀ ਮੈਚ ਕਿੱਦਾਂ ਹੁੰਦੇ ਆ।
ਬਿਲਕੁਲ।
ਭਾਜੀ ਹੁਣਾਂ ਨੂੰ ਇਹ ਚੀਜ਼ ਦਾ ਨਹੀਂ ਸੀ ਪਤਾ। ਇਹ ਮੈਂ ਦੱਸ ਰਿਹਾ ਆ, ਜਿਹਨਾਂ ਦੇ ਅੰਦਰ ਵਹਿਮ ਸੀ, ਉਹਨਾਂ ਦੇ ਜਿਹੜੇ ਸ਼ੱਕ ਆ, ਗਲਤ ਡਾਊਟ ਆ, ਉਹਨਾਂ ਨੂੰ ਮੈਂ ਸ਼ਾਰਟ ਆਊਟ ਕਰ ਰਿਹਾ, ਕੱਢ ਰਿਹਾ ਆ ਕਿ ਭਾਜੀ ਹੁਣੀ ਨਵੇਂ ਸੀ। ਅੰਬੀ ਭਾਜੀ ਹੁਣਾਂ ਨੇ ਬਹੁਤ ਸਾਥ ਦਿੱਤਾ, ਸੰਦੀਪ ਭਾਜੀ ਹੁਣਾਂ ਨੇ, ਹੋਰ ਵੀ ਪਲੇਅਰ ਜਿਹੜੇ ਵਿੱਚ ਬਹੁਤ ਚੰਗੇ ਪਹੁੰਚੇ ਹੋਏ ਸੀ। ਕੁਝ ਬੰਦਿਆਂ ਨੂੰ ਗਲਤ ਫਹਿਮੀ ਸੀ, ਜਿਹੜੇ ਗਲਤ ਫਹਿਮੀ ਦਾ ਸ਼ਿਕਾਰ ਹੋਏ ਆ, ਠੀਕ ਹੈ। ਭਾਜੀ ਹੁਣਾਂ ਨੇ ਜਿਹੜਾ ਫਿਲਟਰ ਵਾਟਰ ਕਾਪਾਂ ਵਾਲਾ ਡਿਸਪੋਜ਼ਲ ਸਾਰਾ ਦਿਨ ਨਹੀਂ ਮੁੱਕਣ ਦਿੱਤਾ। ਛਬੀਲ ਜਿਹੜੀ ਸਾਰਾ ਦਿਨ ਕੱਲ੍ਹ ਚੱਲੀ ਆ ਬਾਈ ਇੱਥੇ ਲੰਗਰ ਦੇ ਵਿੱਚ ਦਾਲ, ਭੜਥਾ, ਚਾਵਲ, ਰੋਟੀਆਂ, ਹਰ ਚੀਜ਼ ਪ੍ਰੋਪਰ ਤਰੀਕੇ ਦੇ ਨਾਲ ਸਭ ਨੂੰ ਮਿਲੀ ਆ, ਠੀਕ ਹੈ ਜੀ। ਚਾਹ ਦੇ ਨਾਲ ਰਸ ਸੀ, ਹਰ ਚੀਜ਼ ਜਿਹੜੀ ਵਧੀਆ ਹੋਈ ਆ। ਇਨਾਮ ਜਿਹੜੇ ਆ ਦਿੱਤੇ ਗਏ ਆ ਬਾਈ ਜੀ, ਤੇ ਦਸ ਨੰਬਰ ਤੱਕ ਇਨਾਮ ਦਿੱਤੇ ਆ, ਕੱਪ ਦਿੱਤੇ ਸੀ ਜੀ।
ਦਸ।
ਔਰ ਜਿਨ੍ਹਾਂ ਦੇ ਪੈਸੇ ਬਣਦੇ ਸੀ, ਭਾਜੀ ਹੁਣਾਂ ਨੂੰ ਸਾਂਝੀ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਸੀ ਵੀ ਸਾਂਝੀ ਕਿੱਦਾਂ, ਕਿਉਂਕਿ ਨਵੇਂ ਨੇ ਕਬੂਤਰਬਾਜੀ ਦੇ ਵਿੱਚ।
ਕੁਝ ਚੀਜ਼ਾਂ ਭਾਜੀ ਹੁਣਾਂ ਨੂੰ ਨਹੀਂ ਸੀ ਪਤਾ, ਕੁਝ ਬੰਦਿਆਂ ਨੇ ਵੈਸੇ ਖਰਾਬ ਕੀਤੀਆਂ ਜਿਹੜੇ ਗਰਮੀ ਦੇ ਵਿੱਚ ਆ ਗਏ ਸੀਗੇ ਸੀ। ਤੇ ਆਪਾਂ ਫੇਰ ਵੀ ਸਭ ਦਾ ਧੰਨਵਾਦ ਕਰਦੇ ਹਾਂ ਕਿ ਸਾਰੀ ਬਾਜੀ ਜਿਹੜੀ ਹੈਗੀ ਆ ਸਫਲਤਾਪੂਰਵਕ ਜਿਹੜੀ ਉਹ ਸੰਪੰਨ ਹੋਈ ਆ, ਤੇ ਸਾਰੇ ਭਰਾਵਾਂ ਦਾ ਧੰਨਵਾਦ ਵੀ ਕਰਦੇ ਹਾਂ ਜਿਹੜੇ ਇੱਥੇ ਆਏ ਸੀਗੇ ਸੀ, ਤੇ ਭਾਜੀ ਦਾ, ਪੰਚਾਇਤ ਦਾ ਤੇ ਐਨ ਆਰ ਆਈ ਭਰਾ ਜੋ ਵੀ ਭਰਾ ਨੂੰ ਸਾਥ ਕੀਤਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ।
ਇਹ ਪਿੰਡ ਸਾਰਾ ਆਪਣੇ ਆਪਣੇ ਨਾਲ।
ਸਾਰਾ ਪਿੰਡ ਜਿਹੜਾ ਸਾਥ ਦੇ ਰਿਹਾ ਸੀ, ਕੋਠਿਆਂ ਤੇ ਚੜ੍ਹ ਕੇ ਕਬੂਤਰ ਫੜੇ ਗਏ, ਪਰ ਰਾਤ ਨੂੰ ਬਈ ਸਾਡਾ ਕੋਈ ਬਾਜੀ ਜਿੱਤਿਆ ਕਬੂਤਰ ਚੱਕ ਕੇ ਲੈ ਗਿਆ ਇੱਥੋਂ, ਠੀਕ ਹੈ ਜੀ। ਤੇ ਇੱਕ ਵਾਰ ਫੇਰ ਦਿਲੋਂ ਧੰਨਵਾਦ ਆ ਪਿੰਡ ਦੀ ਪੰਚਾਇਤ ਦਾ, ਨੌਜਵਾਨ ਸਭਾ ਦਾ, ਐਨ ਆਰ ਆਈ ਭਰਾਵਾਂ ਦਾ ਤੇ ਰਵੀ ਭਾਜੀ ਦਾ ਤੇ ਜਿੰਨੇ ਇਹਨਾਂ ਦੇ ਨਾਲ ਮੁੰਡੇ ਬੈਠੇ ਨੇ ਜਿਹੜਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।